ਹੈਲੋ ਗਾਇਜ਼, ਸਾਰਿਆਂ ਨੂੰ ਬਾਈ ਸਤਿ ਸ੍ਰੀ ਅਕਾਲ। ਜਿੰਨੇ ਬਾਈ ਆਪਣੇ YouTube ਨਾਲ ਜੁੜੇ ਹੋਏ ਨੇ, ਸਾਰੀ YouTube family ਨੂੰ ਸਤਿ ਸ੍ਰੀ ਅਕਾਲ। ਤੇ ਸਭ ਤੋਂ ਪਹਿਲਾਂ ਬਾਈ ਅੱਜ ਜਿਹੜਾ ਦੋ ਹਜ਼ਾਰ ਤੇਈ ਆ, ਇਹਦੀ ਅੱਜ ਲਾਸਟ ਦਿਨ ਅੱਜ, ਤੇ ਸਾਰਿਆਂ ਨੂੰ ਬਾਈ ਨਵੇਂ ਸਾਲ ਦੀਆਂ ਵਧਾਈਆਂ। ਦੋ ਹਜ਼ਾਰ ਚੌਵੀ ਆਉਣ ਵਾਲਾ, ਪਰਮਾਤਮਾ ਕਰੇ ਵੀ ਸਾਰਿਆਂ ਵਾਸਤੇ ਖੁਸ਼ੀਆਂ ਭਰਿਆ ਲੈ ਕੇ ਆਵੇ। ਤੇ ਸਾਡੇ ਮਨਦੀਪ ਸਿੰਘ ਇਹ ਤੁਹਾਨੂੰ ਅੱਜ ਨਵੇਂ ਸਾਲ ਦੀਆਂ ਵਧਾਈਆਂ ਵੀ ਦੇਣਗੇ ਤੇ ਹੋਰ ਵੀ ਤੁਹਾਨੂੰ ਗੱਲਾਂ ਬਾਤਾਂ ਅੱਜ ਦੱਸਣਗੇ ਨਵੀਆਂ। ਤੇ ਸਾਰਿਆਂ ਨੇ ਬਾਈ ਧਿਆਨ ਨਾਲ ਦੇਖਣੀ ਵੀਡੀਓ ਜਿਹੜੀ, ਵੱਧ ਤੋਂ ਵੱਧ ਸ਼ੇਅਰ ਕਰਨੀ। ਲਓ ਜੀ, ਆ ਜਾਓ ਫਿਰ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ। ਦੇਸ਼ ਵਿਦੇਸ਼ ਦੇ ਵਿੱਚ ਜਿੱਥੇ ਤੱਕ ਵੀ ਤੁਸੀਂ ਆਪਣੇ ਚੈਨਲ ਦੇ ਰਾਹੀਂ, ਸੋ HANS SAROVAR T V, ਸੋ ਜਿੱਥੇ ਤੱਕ ਵੀ ਆਪ ਜੀ ਦੇਖ ਰਹੇ ਹੋ, ਸਰਵਣ ਕਰ ਰਹੇ ਹੋ, ਸਾਰਿਆਂ ਨੂੰ ਪਹਿਲਾਂ ਤਾਂ ਨਵੇਂ ਸਾਲ ਦੀਆਂ ਐਡਵਾਂਸ ਦੇ ਵਿੱਚ ਮੁਬਾਰਕਾਂ।
ਉੱਚੀ ਬੋਲੋ,
ਅਤੇ ਬਾਕੀ ਸਾਰੇ ਉਮੀਦ ਕਰਦੇ ਹਾਂ ਵੀ ਖੁਸ਼ ਹੋਵੋਗੇ ਆਪਾਂ ਆਪਣੀ ਜ਼ਿੰਦਗੀ ਦੇ ਵਿੱਚ। ਜੋ ਦਿਹਾੜੇ ਲੰਘੇ ਨੇ, ਫਤਿਹਗੜ੍ਹ ਸਾਹਿਬ ਦੀ ਯਾਤਰਾ ਸਾਰੇ ਸੰਸਾਰ ਦੇ ਵਿੱਚ ਜਿੱਥੇ ਬੰਦਗੀ ਕਰਕੇ, ਸਿਮਰਨ ਕਰਕੇ ਇਹਨਾਂ ਦਿਹਾੜਿਆਂ ਨੂੰ ਮਨਾਇਆ ਗਿਆ ਸਾਰਿਆਂ ਵੱਲੋਂ। ਸੋ ਜਿਨ੍ਹਾਂ ਨੇ ਵੀ ਕਿਸੇ ਵੀ ਪ੍ਰਕਾਰ ਦਾ ਕੋਈ ਸੇਵਾ ਦੇ ਵਿੱਚ ਯੋਗਦਾਨ ਪਾਇਆ, ਕੁਛ ਵੀ ਕੀਤਾ, ਸਭ ਦਾ ਧੰਨਵਾਦ ਹੈ। ਸੋ ਉਮੀਦ ਕਰਦੇ ਹਾਂ ਵੀ ਸਾਰੇ ਖੁਸ਼ੀ ਰਾਜੀ ਹੋਵੋਗੇ। ਸੋ ਅੱਜ ਆਪਾਂ ਗੱਲ ਕਰਾਂਗੇ, ਕਿਉਂਕਿ ਹਰ ਵਾਰ ਆਪਾਂ ਕੋਈ ਨਵੇਂ ਮੁੱਦੇ 'ਤੇ ਗੱਲ ਕਰਦੇ ਹਾਂ। ਅੱਜ ਆਪਾਂ ਜੋ ਇਹ ਨਵਾਂ ਸਾਲ ਹੈ, ਇਹਦੇ ਵਿੱਚ ਜੋ ਆਪਣੀ ਜ਼ਿੰਦਗੀ ਚੱਲਦੀ ਹੈ, ਆਪਣੇ ਲਈ ਆਉਣ ਵਾਲਾ ਨਵਾਂ ਸਾਲ ਜਿਹੜਾ ਖੁਸ਼ੀਆਂ ਲੈ ਕੇ ਆਵੇ, ਇਹਦੇ ਲਈ ਕੁਛ ਕੁ ਗੱਲਾਂ ਨੇ ਜ਼ਰੂਰੀ ਜਿਹੜੀਆਂ ਆਪਣੀ ਜ਼ਿੰਦਗੀ 'ਚ ਆਮ ਵਾਪਰਦੀਆਂ ਨੇ, ਉਹਨਾਂ 'ਤੇ ਧਿਆਨ ਦੇਣ ਦੀ ਲੋੜ ਆ ਆਪਾਂ ਨੂੰ।
ਉੱਚੀ ਬੋਲੋ,
ਸੋ ਜਿੱਥੇ ਅੱਜ ਘਰਾਂ ਦੇ ਵਿੱਚ ਕਲ ਕਲੇਸ਼ ਪਏ ਹੋਏ ਨੇ, ਹਰ ਇੱਕ ਪਰਿਵਾਰ ਦੇ ਵਿੱਚ ਹੈ ਨਾ ਕਲੇਸ਼ ਚੱਲਦੇ ਨੇ, ਉਹਦੇ ਲਈ ਇੱਕ ਬਹੁਤ ਵੱਡਾ ਸੁਝਾਅ ਹੈ। ਸੋ ਬੇਨਤੀ ਕਰਾਂਗੇ ਭਾਈ, ਜਿਹੜਾ ਅੱਜ ਦੇ ਸਮੇਂ 'ਚ ਆਪਾਂ ਦੇਖਿਆ, ਮੰਨ ਲਓ ਜਿਹੜੇ ਵਿਆਹੇ ਮਤਲਬ ਜੋੜੇ ਨੇ ਹੈ ਨਾ, ਪਰਿਵਾਰ ਦੇ ਵਿੱਚ ਰਹਿੰਦੇ ਨੇ, ਗ੍ਰਸਥ ਜੀਵਨ ਦੇ ਵਿੱਚ ਆ ਚੁੱਕੇ ਨੇ। ਸੋ ਕੁੜੀਆਂ ਨੂੰ ਅਤੇ ਮੁੰਡਿਆਂ ਨੂੰ ਦੋਵਾਂ ਨੂੰ ਬੇਨਤੀ ਕਰਾਂਗੇ, ਜਿਹੜੇ ਨਵੇਂ ਆ, ਪਹਿਲਾਂ ਪੁਰਾਣੇ ਬਜ਼ੁਰਗ ਸੀ ਜਿਹੜੇ ਵਧੀਆ ਸੀ ਆਪਦੀ ਜ਼ਿੰਦਗੀ ਦੇ ਵਿੱਚ, ਪਰ ਜਿਹੜਾ ਹੁਣ ਸਮਾਂ ਆ ਗਿਆ, ਹੁਣ ਦੀ ਨਵੀਂ ਜਨਰੇਸ਼ਨ ਆ ਜਿਹੜੀ, ਉਹਨਾਂ ਦੇ ਵਿੱਚ ਅੱਜ ਕੱਲ੍ਹ ਡਿਵੋਰਸ ਹੋਣਾ ਆਮ ਗੱਲ ਹੋ ਗਈ। ਪਰ ਇਹਦਾ ਕਾਰਨ ਹੈ, ਮੁੱਖ ਕਾਰਨ ਇਹਦਾ ਵੀ ਬਈ ਜਿੱਥੇ ਤੱਕ ਅਸੀਂ ਸੋਚਿਆ ਵੀ ਇੱਕ ਮੁੰਡਾ ਹੈ ਨਾ ਜਿਹੜਾ ਕੋਈ, ਉਹ ਬੰਦਾ ਆਪਦੀ ਸਾਰੀ ਮਤਲਬ ਜ਼ਿੰਦਗੀ ਲਾ ਦਿੰਦਾ ਆਪਣੇ ਪਰਿਵਾਰ ਦੇ ਲਈ, ਘਰ ਦੇ ਲਈ, ਅਤੇ
ਉੱਚੀ ਬੋਲੋ,
ਬਹੁਤ ਔਖਾ ਉਹ ਆਪਣਾ ਪਹਿਲਾਂ ਘਰ-ਬਾਰ ਬਣਾਉਂਦਾ ਅਤੇ ਸਾਰੀ ਸੈਟਿੰਗ ਕਰਦਾ ਹੈ ਨਾ, ਵੀ ਵਿਆਹ ਸ਼ਾਦੀ ਦਾ ਜੋ ਵੀ ਪਹਿਲਾਂ ਮਤਲਬ ਆਪਣਾ ਹਰ ਇੱਕ ਬੰਦਾ ਜਦੋਂ ਆਪਣੇ ਧੀ ਦੇ ਲਈ ਰਿਸ਼ਤਾ ਦੇਖਦਾ, ਪਹਿਲਾਂ ਦੇਖਦਾ ਵੀ ਸਾਰਾ ਕੁਛ ਪੂਰਾ ਹੈ ਨਾ, ਘਰ-ਬਾਰ ਦੇਖਦੇ ਹਾਂ ਆਪਾਂ, ਉਹਨੂੰ ਕੰਮ ਵੀ ਲੱਭਣਾ ਹੁੰਦਾ, ਬਹੁਤ ਵੱਡਾ ਉਹਦੀ ਜ਼ਿੰਦਗੀ 'ਚ ਇੱਕ ਮਤਲਬ ਸੰਘਰਸ਼ ਹੁੰਦਾ ਹੈ ਨਾ। ਅਤੇ ਉਹਦੇ ਵਿੱਚ ਜਦੋਂ ਮੈਰਿਜ ਹੋ ਜਾਂਦੀ, ਜਿਹੜਾ ਅੱਜ ਦੀ ਸੱਚਾਈ ਹੈ, ਮੰਨ ਕੇ ਚੱਲੋ ਵੀ ਅੱਸੀ ਪਰਸੈਂਟ ਇੱਦਾਂ ਦੇ ਕੇਸ ਨੇ ਜਿਹੜੇ ਮੈਰਿਜ ਹੋ ਚੁੱਕੀ ਹੈ, ਮਤਲਬ ਮੈਰਿਜ ਹੋਣ ਤੋਂ ਬਾਅਦ ਵੀ ਬਾਹਰ ਜਿਹੜੇ ਰਿਲੇਸ਼ਨ ਰੱਖਦੇ ਨੇ ਹੈ ਨਾ, ਕਿਸੇ ਪ੍ਰਕਾਰ ਦਾ ਕੋਈ ਸੰਬੰਧ ਰੱਖਦੇ ਨੇ ਜਿਹੜੇ, ਉਹਨਾਂ ਨੂੰ ਇਹ ਮੈਸੇਜ ਆ ਵੀ ਬਾਈ ਜੇ ਆਪਾਂ ਆਪਣੀ ਜ਼ਿੰਦਗੀ 'ਚ ਖੁਸ਼ਹਾਲ ਜ਼ਿੰਦਗੀ ਜੀਣਾ ਚਾਹੁੰਦੇ ਹਾਂ ਨਾ, ਅਤੇ ਬਚਪਨ ਦੇ ਵਿੱਚ ਜਾਂ ਜਵਾਨੀ ਦੇ ਵਿੱਚ ਹਰ ਇੱਕ ਬੰਦਾ ਆਪਣੀ ਮਤਲਬ ਗਲਤੀਆਂ ਕਹਿ ਲਓ ਚਾਹੇ ਕਿਵੇਂ ਵੀ ਆਪਦੀ ਜ਼ਿੰਦਗੀ ਜਿਉਂਦਾ ਹੈ ਨਾ, ਪਰ ਜਦੋਂ ਮੈਰਿਜ ਹੋ ਗਈ ਉਦੋਂ ਫਰਜ਼ ਬਣਦਾ ਹਰ ਇੱਕ ਇਨਸਾਨ ਦਾ, ਚਾਹੇ ਉਹ ਕੁੜੀ ਹੈ ਚਾਹੇ ਮੁੰਡਾ ਹੈ, ਵੀ ਆਪਣੇ ਪਰਿਵਾਰ ਦੇ ਲਈ ਬੰਦਾ ਸੀਰੀਅਸ ਹੋ ਕੇ ਰਹੇ ਹੈ ਨਾ। ਆਪਣੇ ਪਰਿਵਾਰ ਦੇ ਲਈ ਮੰਨ ਕੇ ਚਲੋ ਵੀ ਸਹੀ ਰਹਿਣਾ ਬਹੁਤ ਵੱਡੀ ਭਗਤੀ ਹੈ ਇਹ। ਗੁਰਬਾਣੀ ਵੀ ਇਹੀ ਚੀਜ਼ ਦਾ ਪਹਿਰਾ ਦਿੰਦੀ ਹੈ, ਠੀਕ ਆ ਨਾ। ਇਹ ਸਾਡੇ ਲਈ ਬਹੁਤ ਜ਼ਰੂਰੀ ਹੈ ਜੇ ਅਸੀਂ ਖੁਸ਼ ਰਹਿਣਾ ਚਾਹੁੰਦੇ ਹਾਂ ਆਪਦੀ ਜ਼ਿੰਦਗੀ ਦੇ ਵਿੱਚ। ਮੰਨ ਕੇ ਚੱਲੋ ਵੀ ਜਿੱਥੇ ਇਹ ਚੀਜ਼ ਦੇ ਉੱਤੇ ਪਹਿਰਾ ਦਿੱਤਾ ਜਾਂਦਾ ਵੀ ਮਤਲਬ ਇੱਕ ਆਪਦੇ ਜਿੱਥੇ ਪਰਿਵਾਰ ਹੈ ਉੱਥੇ ਬੰਦਾ ਖੜ੍ਹਾ ਸਹੀ ਉਸ ਜਗ੍ਹਾ 'ਤੇ ਹੈ ਨਾ, ਚਾਹੇ ਉਹ ਕੁੜੀ ਆ, ਕਿਉਂਕਿ ਅਸੀਂ ਜ਼ਿਆਦਾਤਰ ਕੇਸ ਇਹ ਦੇਖਿਆ ਵੀ ਕੁੜੀਆਂ ਨੇ ਜਿਹੜੀਆਂ, ਹੁਣ ਬੰਦਾ ਮਸਾਂ ਆਪਦੀ ਜਿਹੜੀ ਲਾਈਫ ਆ ਸੈੱਟ ਕਰਦਾ ਹੈ ਨਾ। ਮੁੰਡੇ ਜ਼ਿਆਦਾਤਰ ਲੋਇਲ ਹੋ ਜਾਂਦੇ ਨੇ ਆਪਣੇ ਪਰਿਵਾਰ ਦੇ ਪ੍ਰਤੀ, ਮਤਲਬ ਸਹੀ ਰਹਿਣਾ ਚਾਹੁੰਦੇ ਨੇ। ਜ਼ਿਆਦਾਤਰ ਇਹ ਚੀਜ਼ ਦੇਖੀ ਜਾਂਦੀ ਆ ਵੀ ਜਿਹੜੀਆਂ ਮਤਲਬ ਕੁੜੀਆਂ ਨੇ ਘਰਾਂ ਦੇ ਵਿੱਚ ਮਗਰੋਂ ਫਿਰ ਜਿਹੜਾ ਧੋਖਾ ਦਿੱਤਾ ਜਾਂਦਾ, ਇਹ ਚੀਜ਼ ਆ ਮਤਲਬ ਵੀ ਇੱਥੇ ਹਰਜ ਬਣਦਾ ਦੋਵਾਂ ਨੂੰ ਕਹਾਂਗੇ ਵੈਸੇ ਤਾਂ, ਅਤੇ ਜ਼ਿਆਦਾਤਰ ਅਸੀਂ ਇਹ ਚੀਜ਼ ਮਤਲਬ ਦੇਖਿਆ ਕੁੜੀਆਂ ਦੇ ਵਿੱਚ ਹੁੰਦੀ ਆ। ਜਦੋਂ ਮੈਰਿਜ ਹੋ ਜਾਂਦੀ ਬਾਅਦ 'ਚ ਵੀ ਆਪਣੇ ਮਤਲਬ ਜਿਹੜਾ ਘਰ ਵਾਲਾ ਪਤੀ ਹੈ ਉਹ ਬੰਦਾ ਆਪਦੇ ਕੰਮ ਧੰਦੇ ਜਾਂਦਾ ਬਾਹਰ ਅੰਦਰ ਹੈ ਨਾ, ਉਹਨੂੰ ਚੌਵੀ ਘੰਟੇ ਉਹਦਾ ਜਿਹੜੀ ਸੁਰਤੀ ਆ ਕੰਮ 'ਚ ਲੱਗੀ ਰਹਿੰਦੀ ਆ, ਜਾਂ ਉਹਦਾ ਪਰਿਵਾਰ ਦਾ ਜਿਹੜਾ ਖਰਚਾ ਪਾਣੀ ਜਾਂ ਕੁਛ ਵੀ ਮੰਨ ਲਓ ਚਲਾਉਣਾ ਉਹਨੇ ਹੈ ਨਾ, ਹਰ ਇੱਕ ਚੀਜ਼ ਦੀ ਐਡਜਸਟਮੈਂਟ ਕਰਨੀ ਆ ਉਹਨੇ। ਇੱਕ ਬੰਦਾ ਆਪਣੇ ਸਾਰੇ ਸ਼ੌਂਕ ਵੀ ਮਾਰ ਦਿੰਦਾ, ਮੰਨ ਕੇ ਚੱਲੋ ਨਾ ਕੋਈ ਚੱਜ ਦਾ ਕੱਪੜਾ ਪਾਉਣਾ ਨਾ, ਅਤੇ ਹੁਣ ਤਾਂ ਥੋੜ੍ਹਾ ਜਿਹਾ ਚਲੋ ਚੇਂਜ ਹੋ ਗਿਆ, ਹਰ ਇੱਕ ਬੰਦਾ ਆਪਦੀ ਜ਼ਿੰਦਗੀ ਨੂੰ ਇੰਜੋਏ ਕਰਦਾ, ਪਰ ਜੇ ਆਪਾਂ ਧਿਆਨ ਮਾਰੀਏ ਜ਼ਿਆਦਾਤਰ ਆਪਣੇ ਜਿਹੜੇ ਮਾਤਾ ਪਿਤਾ ਨੇ ਉਹਨਾਂ ਕਨੀ ਦੇਖੀਏ, ਆਪਣੇ ਸਾਰੇ ਸ਼ੌਂਕ ਵੀ ਮਾਰ ਦਿੰਦੇ ਆ ਹੈ ਨਾ, ਆਪਣੇ ਪਰਿਵਾਰ ਦੇ ਲਈ, ਆਪਣੇ ਬੱਚਿਆਂ ਲਈ। ਉੱਥੇ ਫਰਜ਼ ਬਣਦਾ ਵੀ ਮਤਲਬ ਇਹ ਚੀਜ਼ਾਂ ਕੁੜੀਆਂ ਨੂੰ ਜ਼ਿਆਦਾਤਰ ਖਾਸ ਕਰ ਕਵਾਂਗੇ ਵੀ ਜਿਹੜਾ ਬੰਦਾ ਆਪਣੇ ਲਈ ਸਹੀ ਹੈ ਅਤੇ ਉਹ ਆਪਣਾ ਤੋਂ ਆਸ ਲਾ ਰਿਹਾ ਵੀ ਹਾਂ ਇਹ ਬੰਦਾ ਮੇਰੇ ਨਾਲ ਸਹੀ ਰਹੇ, ਉੱਥੇ ਜ਼ਰੂਰ ਭਾਵੇਂ ਜਿਵੇਂ ਵੀ ਜਿੰਦ ਲਾ ਦਿਓ ਉਹਦੇ ਨਾਲ ਨਿਭਾਓ, ਕਿਉਂਕਿ ਧੋਖਾ ਦੇ ਕੇ ਜੇ ਅਸੀਂ ਅੱਗੇ ਵਧਾਂਗੇ ਫਿਰ ਇਹੋ ਜਿਹਾ ਪੈਰ ਤਿਲਕਦਾ ਬੰਦਾ ਬਿਲਕੁਲ ਰੁਲ ਜਾਂਦਾ, ਨੀਚੇ ਜਾ ਡਿੱਗਦਾ ਹੈ ਨਾ। ਜੇ ਆਪਣੇ ਤੋਂ ਕਿਸੇ ਨੇ ਸੱਚੀ ਆਸ ਲਾਈ ਆ ਤਾਂ ਉਹਨੂੰ ਨਿਭਾਓ, ਠੀਕ ਆ ਨਾ। ਕੋਈ ਵੀ ਆ ਚਾਹੇ ਆਪਣੀ ਜ਼ਿੰਦਗੀ 'ਚ ਆਪਾਂ ਇੱਕ ਫਿਲਮ ਦੇ ਵਿੱਚ ਆਏ ਹੋਏ ਹਾਂ, ਸਾਰੇ ਰੋਲ ਨਿਭਾ ਰਹੇ ਹਾਂ, ਕੋਈ ਮਾਂ ਦਾ, ਕੋਈ ਪਿਓ ਦਾ, ਕੋਈ ਕਿਸੇ ਦਾ ਵੀ, ਸਾਰੇ ਆਪਾਂ ਰੋਲ ਨਿਭਾ ਰਹੇ ਹਾਂ। ਜਿੱਥੇ ਵੀ ਆਪਾਂ ਨੂੰ ਰੋਲ ਮਿਲਿਆ ਉਹਨੂੰ ਇੰਨਾ ਕੁ ਵਧੀਆ ਪਲੇ ਕਰੋ, ਇੰਨਾ ਸੋਹਣਾ ਉਹਨੂੰ ਮਤਲਬ ਨਿਭਾਓ ਵੀ ਮੰਨ ਲਓ ਜਿਵੇਂ ਇੱਕ ਫਿਲਮ ਦੇ ਵਿੱਚ ਜਿਹੜੇ ਮਤਲਬ ਐਕਟਰ ਹੁੰਦੇ ਨੇ, ਉਹ ਰੋਲ ਨਿਭਾਉਂਦੇ ਨੇ, ਬਾਅਦ 'ਚੋਂ ਦੁਨੀਆ ਯਾਦ ਕਰਦੀ ਵੀ ਆਹ ਐਕਟਰ ਨੇ ਰੋਲ ਬਹੁਤ ਵਧੀਆ ਨਿਭਾਇਆ ਜਾਂ ਇਹਨੇ ਆਪਦਾ ਰੋਲ ਵਧੀਆ ਨਿਭਾਇਆ, ਹੈ ਨਾ। ਇਸੇ ਤਰ੍ਹਾਂ ਮੰਨ ਕੇ ਚਲੋ ਵੀ ਆਪਾਂ ਸਾਰੇ ਇਸ ਦੁਨੀਆ ਦੇ ਵਿੱਚ ਆਏ ਹੋਏ ਹਾਂ, ਫਿਲਮ ਚੱਲ ਰਹੀ ਆ ਬਾਈ, ਠੀਕ ਆ ਨਾ। ਆਪਾਂ ਨੂੰ ਕਿਸੇ ਨੂੰ ਘਰ ਵਾਲੇ ਦਾ ਰੋਲ ਮਿਲਿਆ, ਕਿਸੇ ਨੂੰ ਘਰ ਵਾਲੀ ਦਾ, ਕਿਸੇ ਨੂੰ ਪੁੱਤ ਦਾ, ਕਿਸੇ ਨੂੰ ਧੀ ਦਾ। ਇੰਨਾ ਕੁ ਵਧੀਆ ਰੋਲ ਨਿਭਾਓ, ਹਰ ਇੱਕ ਇਨਸਾਨ ਨੂੰ ਖੁਸ਼ ਰੱਖੋ, ਆਪਣੇ ਮਾਂ ਪਿਓ ਨੂੰ, ਆਪਣੇ ਪਰਿਵਾਰ ਨੂੰ, ਮਤਲਬ ਸਹੀ ਰਹਿ ਕੇ, ਵਧੀਆ ਖੁਸ਼ ਰਹਿ ਕੇ ਜ਼ਿੰਦਗੀ ਦੇ ਵਿੱਚ, ਹੈ ਨਾ। ਇਹ ਨਹੀਂ ਵੀ ਖੁਸ਼ ਨਹੀਂ ਰਹਿਣਾ, ਜ਼ਿੰਦਗੀ 'ਚ ਖੁਸ਼ੀਆਂ ਮਾਣੋ ਯਾਰ, ਠੀਕ ਆ ਨਾ, ਆਨੰਦ ਲਓ ਜ਼ਿੰਦਗੀ ਦਾ, ਪਰ ਸਹੀ ਰਹਿ ਕੇ ਆਪਣੇ ਪਰਿਵਾਰ ਦੇ ਨਾਲ ਮਤਲਬ ਜਿਹੜੀਆਂ ਗੱਲਾਂ ਹੁੰਦੀਆਂ ਨੇ ਜਿਨ੍ਹਾਂ 'ਤੇ ਆਪਾਂ ਨੂੰ ਕੰਟਰੋਲ ਕਰਨਾ ਚਾਹੀਦਾ, ਉਹਨਾਂ ਚੀਜ਼ਾਂ 'ਤੇ ਕੰਟਰੋਲ ਕਰਕੇ ਇੰਨਾ ਕੁ ਵਧੀਆ ਰੋਲ ਨਿਭਾ ਕੇ ਜਾਓ, ਜਿਹੜਾ ਆਪਣਾ ਸਾਰੀਆਂ ਫਿਲਮਾਂ ਜਿਹੜਾ ਮਤਲਬ ਮਾਲਕ ਹੈ, ਜਦੋਂ ਉਹਦੇ ਕੋਲ ਜਾਈਏ ਆਪਾਂ ਰੋਲ ਪਲੇ ਕਰਕੇ, ਹੈ ਨਾ, ਤਾਂ ਉਹ ਮਤਲਬ ਆਪਣੇ 'ਤੇ ਖੁਸ਼ ਹੋਵੇ ਵੀ ਹਾਂ ਇਹ ਵਧੀਆ ਰੋਲ ਪਲੇ ਕਰਕੇ ਆਇਆ। ਮਤਲਬ ਇਹਦਾ ਚੀਜ਼ ਹੈ ਵੀ ਜਿਹੜਾ ਹੁਣ ਵਧੀਆ ਰੋਲ ਨਿਭਾਉਂਦਾ ਫਿਲਮ 'ਚ, ਉਹਨੂੰ ਕ੍ਰੈਡਿਟ ਮਿਲਦਾ, ਉਹਨੂੰ ਮਤਲਬ ਅਵਾਰਡ ਮਿਲਦੇ ਨੇ ਵੀ ਇਹਨੇ ਐਕਟਰ ਦਾ ਸਭ ਤੋਂ ਵਧੀਆ ਰੋਲ ਨਿਭਾਇਆ ਜਾਂ ਐਂ ਜਾਂ ਉਹੀ ਚੀਜ਼ ਆ ਵੀ ਆਪਾਂ ਸਾਰੇ ਫਿਲਮ 'ਚ ਆਏ ਹਾਂ, ਉਹ ਵੀ ਹੁਣ ਜਿਹੜਾ ਐਕਟਰ ਨੇ ਮਤਲਬ ਜਿੰਨਾ ਚਿਰ ਉਹ ਰੋਲ ਕਰਦੇ ਆ ਬਈ, ਉਹਨਾਂ ਚਿਰ ਉਹ ਮਤਲਬ ਉਹ ਚੀਜ਼ ਨੂੰ ਆਪਦੇ 'ਤੇ ਹਾਵੀ ਕਰ ਲੈਂਦੇ, ਬਿਲਕੁਲ ਉਹ ਚੀਜ਼ 'ਚ ਸਮਾ ਜਾਂਦੇ ਰੋਲ ਦੇ ਵਿੱਚ। ਪਰ ਜਦੋਂ ਜਿਹੜੀ ਉਹਨਾਂ ਦੀ ਅਲੱਗ ਜ਼ਿੰਦਗੀ ਆ, ਘਰੇ ਰਹਿਣਾ ਜਾਂ ਆਪਦੇ ਜਦੋਂ ਆਪਦੇ ਘਰ ਪਰਤ ਆਉਂਦੇ ਆ, ਉਹ ਸਾਰਾ ਕੁਛ ਭੁਲਾ ਦਿੰਦੇ ਆ। ਉੱਥੇ ਉਹਨਾਂ ਦੇ ਕੋਈ ਯਾਦ ਨਹੀਂ ਵੀ ਅਸੀਂ ਕੀ ਜਾਂ ਇਹੀ ਚੀਜ਼ ਸਾਡੀ ਆ, ਸਾਡਾ ਰੋਲ ਆ ਇਹ ਇੱਕ ਜਿਹੜਾ ਅਸੀਂ ਦੁਨੀਆ 'ਤੇ ਆਏ ਹਾਂ। ਪਰ ਸਾਡਾ ਅਸਲੀ ਘਰ ਆ ਜਿਹੜਾ, ਉੱਥੇ ਅਸੀਂ ਜਦੋਂ ਉਹਨੂੰ ਪਰਤਣਾ, ਉਹਦੇ ਵਿੱਚ ਅਸੀਂ ਇਹ ਜਿਹੜਾ ਜ਼ਿੰਦਗੀ ਆ ਸਾਰਾ ਕੁਛ ਭੁਲਾ ਕੇ ਉੱਥੇ ਜਾਣਾ। ਪਰ ਇਹ ਨਹੀਂ ਵੀ ਅਸੀਂ ਮਤਲਬ ਦੁਨੀਆ 'ਚ ਆਏ ਹਾਂ, ਜੇ ਅਸੀਂ ਮਤਲਬ ਬੰਦਗੀ ਕਰਨ ਲੱਗ ਗਏ ਜਾਂ ਕੁਛ ਵੀ ਕਰਦੇ ਹਾਂ ਭਜਨ ਸਿਮਰਨ, ਵੀ ਅਸੀਂ ਇਹ ਰੋਲਾਂ ਨੂੰ ਛੱਡ ਕੇ ਭੱਜਣਾ ਚਾਹੀਏ ਜਾਂ ਅਸੀਂ ਮਤਲਬ ਸਾਡੇ ਨਹੀਂ, ਇੰਨਾ ਕੁ ਵਧੀਆ ਰੋਲ ਨਿਭਾਓ। ਜੇ ਆਪਾਂ ਨੂੰ ਘਰ ਵਾਲੇ ਦਾ ਰੋਲ ਮਿਲਿਆ, ਆਪਾਂ ਨੂੰ ਮਤਲਬ ਪਿਓ ਦਾ ਰੋਲ ਮਿਲਿਆ, ਉਹਨੂੰ ਇੰਨੀ ਕੁ ਆਪਣੀ ਜ਼ਿੰਮੇਵਾਰੀ ਸਮਝੋ, ਇੰਨਾ ਵਧੀਆ ਨਿਭਾਓ ਵੀ ਜਿਹੜਾ ਪਰਮਾਤਮਾ ਆਪਣਾ ਮਾਲਕ ਹੈ, ਜਦੋਂ ਆਪਣੇ ਆਪ ਦੇ ਘਰੇ ਜਾਈਏ ਉਹ ਵੀ ਆਪਣੇ 'ਤੇ ਖੁਸ਼ ਹੋ ਜੇ ਵੀ ਹਾਂ ਬਹੁਤ ਸੋਹਣਾ ਰੋਲ ਨਿਭਾ ਕੇ ਆਇਆ। ਇੱਕ ਦੋ ਪੁਆਇੰਟ ਹੁੰਦੇ ਆ ਬਾਈ, ਧੋਖਾ ਜਿਹੜਾ ਇਹ ਬਹੁਤ ਵੱਡੀ ਚੀਜ਼ ਆ, ਹੈ ਨਾ, ਆਪਣੇ ਪਰਿਵਾਰ ਨੂੰ ਧੋਖਾ ਆ, ਕਿਉਂਕਿ ਇਹ ਚੀਜ਼ਾਂ ਨੋਟ ਕੀਤੀਆਂ ਮੁੱਦੇ ਆ ਜਿਹੜੇ ਆਪਣੇ ਆਮ ਮਿਲਦੇ ਆ। ਇਹ ਚੀਜ਼ਾਂ ਹੁਣ ਆਪਾਂ ਮਤਲਬ ਕਥਾ ਦੇ ਵਿੱਚ ਜਾਂ ਵਿਚਾਰ ਦੇ ਵਿੱਚ ਕੋਈ ਬੰਦਾ ਉੱਥੇ ਛੇੜ ਨਹੀਂ ਸਕਦਾ। ਗੁਰੂ ਸਾਹਿਬ ਦੇ ਚਰਨਾਂ 'ਚ ਆਪਾਂ ਇਹੋ ਜਿਹੀਆਂ ਗੱਲਾਂ, ਹੈ ਨਾ, ਮੰਨ ਲਓ ਇਹ ਮੁੱਦੇ ਨੇ ਕੁਛ ਕੁ ਸਮਾਜਿਕ ਮੁੱਦੇ ਆ ਜਿਨ੍ਹਾਂ ਨਾਲ ਅਸੀਂ ਆਪਣਾ ਲੋਕ ਅਤੇ ਪਰਲੋਕ ਦੋਵੇਂ ਸਵਾਰ ਸਕਦੇ ਹਾਂ। ਜੇ ਅਸੀਂ ਮਤਲਬ ਇਹ ਚੀਜ਼ਾਂ ਨੂੰ ਥੋੜ੍ਹਾ ਥੋੜ੍ਹੀਆਂ ਗੱਲਾਂ ਨੂੰ ਧਿਆਨ ਨਾਲ ਰੱਖਣ ਲੱਗ ਜਾਈਏ ਨਾ, ਤਾਂ ਜਿਹੜੀ ਸਾਡੀ ਜ਼ਿੰਦਗੀ ਆ ਉਹ ਬਹੁਤ ਖੁਸ਼ਹਾਲ ਹੋ ਸਕਦੀ ਹੈ, ਅਸੀਂ ਇੱਕ ਖੁਸ਼ੀ ਜੀਵਨ ਜੀ ਸਕਦੇ ਹਾਂ ਬਈ। ਬਾਕੀ ਭਾਈ ਜਗਸੀਰ ਸਿੰਘ ਜੀ ਕੋਈ ਵਿਚਾਰ ਦੇਣਾ ਚਾਹੁੰਦੇ ਇਹਦੇ ਬਾਰੇ, ਉਹ ਆਪਣਾ ਵਿਚਾਰ ਦੇਣਗੇ।
ਦੇਖੋ, ਜਿਵੇਂ ਬਾਈ ਨੇ ਦੱਸਿਆ ਵੀ ਵਿਆਹ ਤੋਂ ਪਹਿਲਾਂ ਜੋ ਵੀ ਚਾਹੇ ਬੰਦਾ, ਚਾਹੇ ਮੁੰਡਾ, ਚਾਹੇ ਕੁੜੀ ਆ, ਜੋ ਵੀ ਆਪਦਾ ਜ਼ਿੰਦਗੀ ਜਿਉਂਦੇ ਨੇ, ਚੱਲ ਉਹ ਵਿਆਹ ਤੋਂ ਪਹਿਲਾਂ ਦੀ ਗੱਲ ਆ ਬਾਈ। ਅਤੇ ਜਿਹੜਾ ਵਿਆਹ ਤੋਂ ਬਾਅਦ ਵੀ ਚਾਹੇ ਬੰਦਾ, ਚਾਹੇ ਮੁੰਡਾ, ਚਾਹੇ ਕੁੜੀ ਆ, ਬਾਹਰ ਮਤਲਬ ਰਿਲੇਸ਼ਨ ਰੱਖਦਾ, ਉਹਦੇ ਵਿੱਚ ਇਹੀ ਆ ਬਾਈ ਵੀ ਇਹਦੇ ਵਿੱਚ ਇੱਕ ਨਹੀਂ, ਦੋ ਨਹੀਂ, ਇਹਦੇ ਵਿੱਚ ਚਾਰ ਘਰ ਖਰਾਬ ਹੋ ਜਾਂਦੇ ਆ।
ਹੁਣ ਤੁਸੀਂ ਇਹ ਸੋਚੋਗੇ ਵੀ ਚਾਰ ਕਿਹੜੇ ਕਿਹੜੇ? ਬਾਈ ਇੱਕ ਤਾਂ ਮੁੰਡੇ ਦਾ, ਜੇ ਕਹਿ ਦਈਏ ਵੀ ਮੁੰਡੇ ਪਰਿਵਾਰ, ਅਤੇ ਇੱਕ ਕੁੜੀ ਦਾ ਮਾਂ ਪਿਓ ਅਤੇ ਉਹਦਾ ਸਹੁਰਾ ਪਰਿਵਾਰ, ਚਾਰ ਘਰ ਹੋ ਗਏ ਬਾਈ। ਚਾਰ ਘਰਾਂ ਨੂੰ ਐਂ ਮੰਨ ਲਓ ਵੀ ਤੁਸੀਂ ਵੀ ਆਪਣੀ ਚਾਰੇ ਪਰਿਵਾਰ, ਜੇ ਦੋ ਬੰਦਿਆਂ ਦੀ ਗਲਤੀ ਆ ਤਾਂ ਉਹਦੇ ਵਿੱਚ ਚਾਰ ਪਰਿਵਾਰ ਬਰਬਾਦ ਹੋ ਜਾਂਦੇ ਨੇ। ਜੇ ਬੱਚੇ ਹੋਣ, ਵਿਆਹ ਤੋਂ ਬਾਅਦ ਬੱਚੇ ਹੋ ਜਾਂਦੇ ਆ, ਫਿਰ ਬੱਚਿਆਂ ਦੀ ਲਾਈਫ ਵੀ ਖਰਾਬ ਹੋ ਜਾਂਦੀ ਆ। ਹੂੰ ਅਤੇ ਇਸ ਕਰਕੇ ਬਾਈ ਸਾਰਿਆਂ ਨੂੰ ਆਪਣਾ ਇਹੀ ਸੁਝਾਅ ਵੀ ਵੀਰ ਬਣ ਕੇ ਜਿਹੜਾ ਮਤਲਬ ਮਿਲ ਗਿਆ ਜੀਵਨ ਸਾਥੀ, ਉਹਦੇ ਨਿਭਾ ਦਿਓ ਜਿੱਥੋਂ ਤੱਕ ਵੀ ਸੋਥੋਂ। ਜੇ ਮੰਨ ਲਓ ਵੀ ਮੁੰਡਾ ਸੋਥੋਂ ਜਿੰਦ ਵਾਰਦਾ, ਜੇ ਕੁੜੀ ਆ ਜਾਂ ਕੁੜੀ ਸੋ ਘਰ ਵਾਲੀ ਘਰ ਵਾਲੇ ਤੋਂ ਜਿੰਦ ਵਾਰੀ, ਤੇ ਉਹਦੇ ਨਾਲ ਤੁਸੀਂ ਨਿਭਾ ਦਿਓ। ਐ ਨਾ ਹੋਵੇ ਵੀ ਜਾਨਵਰ ਤੇ ਦੂਜਾ ਬੰਦਾ ਉਹਦੇ 'ਤੇ ਉਹਨੂੰ ਸਮਝਦਾ ਹੀ ਟੱਚ ਨਹੀਂ, ਹੈ ਨਾ। ਅਤੇ ਬਾਕੀ ਹੋਰ ਤਾਂ ਕੁਛ ਨਹੀਂ ਕਹਿ ਸਕਦੇ ਬਾਈ, ਵੀ ਸਾਰੇ ਜਾਣੇ ਆਪੋ ਆਪਣੇ ਪਰਿਵਾਰ ਦੇ ਵਿੱਚ ਵੀਰ ਬਣ ਕੇ ਸਹੀ ਰਿਹਾ ਕਰੋ। ਅਤੇ ਬਾਕੀ ਆਪਾਂ ਅੱਜ ਸੱਤ ਵੱਜ ਗਏ ਆ।
ਸੋ ਬਾਈ ਇਹ ਆਪਾਂ ਜਿਹੜੀਆਂ ਗੱਲਾਂ ਕਰਦੇ ਆ ਨਾ, ਇਹ ਜਮਾਂ ਆਪਣੀ ਜ਼ਿੰਦਗੀ ਦੇ ਸੱਚਾਈ ਦੀਆਂ ਗੱਲਾਂ ਨੇ, ਜਿਹੜੇ ਆਪਾਂ ਆਮ ਦੇਖਦੇ ਹਾਂ ਦੁਨੀਆ ਦੇ ਵਿੱਚ ਵਿਚਰ ਰਹੀਆਂ ਨੇ, ਜਿਹੜੀਆਂ ਗੱਲਾਂ ਹੁੰਦੀਆਂ ਨੇ, ਹਨਾ। ਇਹਦਾ ਕਰਕੇ ਆਪਣੇ ਕਮੈਂਟ ਦਿਆ ਕਰੋ, ਰਾਏ ਦਿਆ ਕਰੋ ਸਾਰੇ ਕਮੈਂਟਾਂ ਦੇ ਵਿੱਚ ਬਾਈ ਬਣ ਕੇ ਵੀ ਕੀ ਆਪਾਂ ਗੱਲ ਸਹੀ ਕਹਿੰਦੇ ਹਾਂ ਜਾਂ ਸਹੀ ਜਿਹੀ ਹੈ ਜਾਂ ਗਲਤ ਆ, ਸਾਰੇ ਆਪਾਂ ਆਪਣੀ ਰਾਏ ਦਿਆ ਕਰੋ, ਤਾਂ ਜੋ ਬਾਕੀ ਦੱਸਿਆ ਕਰੋ ਆਪਾਂ ਕਿਹੜੇ ਮੁੱਦੇ 'ਤੇ ਗੱਲ ਕਰੀਏ, ਹੈ ਨਾ। ਆਪਾਂ ਬਹੁਤ ਮਤਲਬ ਇਹਦੇ 'ਚ ਜੁੜੇ ਹੋਏ ਆ, ਵਿਦੇਸ਼ਾਂ ਤੋਂ ਵੀ ਅਤੇ ਆਪਣੇ ਪੰਜਾਬ ਤੋਂ, ਇੱਧਰੋਂ ਵੀ ਬਹੁਤ ਦੁਨੀਆ ਜੁੜੀ ਹੋਈ ਆਪਣੇ ਚੈਨਲ ਦੇ ਨਾਲ। ਵੀ ਸਾਰੇ ਜਾਣਿਆਂ ਨੂੰ ਬੇਨਤੀ ਕਰਾਂਗੇ ਬਾਈ ਆਪਣੇ ਵਧੀਆ ਵਧੀਆ ਸੁਝਾਅ ਦਿਆ ਕਰੋ ਵੀ ਆਪਾਂ ਕਿਹੜੇ ਮੁੱਦੇ 'ਤੇ ਲਾਈਵ ਹੋਈਏ ਜਾਂ ਕਿਹੜੀ ਆਪਾਂ ਨੂੰ ਗੱਲ ਕਰਨੀ ਚਾਹੀਦੀ ਹੈ, ਹੈ ਨਾ। ਹਰ ਇੱਕ ਬੰਦੇ ਦੇ ਆਪਦੇ ਅੰਦਰੋਂ ਫੀਲਿੰਗ ਹੁੰਦੀ ਆ, ਕਿਸੇ ਨੂੰ ਧੋਖਾ ਮਿਲਿਆ, ਕਿਸੇ ਨੂੰ ਕਿਵੇਂ, ਹਰ ਇੱਕ ਬੰਦਾ ਆਪਣੇ ਸੁਝਾਅ ਦੇ ਸਕਦਾ, ਹੈ ਨਾ। ਅਤੇ ਆਪਾਂ ਇਹਦੇ ਰਾਹੀਂ ਸੰਦੇਸ਼ ਹੈ ਸਾਰਿਆਂ ਨੂੰ, ਖੁਸ਼ ਰਹੋ, ਆਬਾਦ ਰਹੋ, ਵਧੀਆ ਜ਼ਿੰਦਗੀ ਜੀਵੋ। ਇਹੀ ਚਾਹੁੰਦੇ ਹਾਂ ਆਪਾਂ, ਦੁਆ ਕਰਦੇ ਹਾਂ ਪਰਮਾਤਮਾ ਅੱਗੇ ਵੀ ਸਾਰੇ ਤੁਸੀਂ ਖੁਸ਼ ਰਹੋ, ਵਧੀਆ ਜ਼ਿੰਦਗੀ, ਹੈ ਨਾ। ਅਤੇ ਇੱਕ ਲਾਸਟ 'ਤੇ ਮੈਸੇਜ ਜਿਹੜਾ ਆਏ ਵਾਰੀ ਕਹਿੰਦੇ ਹਾਂ ਵੀ ਕਿਸੇ ਵੀ ਧਰਮ 'ਚ ਆ, ਕਿਸੇ ਵੀ ਜਾਤੀ 'ਚ ਆ, ਕਿਤੇ ਵੀ ਰਹਿੰਦੇ ਹਾਂ ਦੁਨੀਆ 'ਚ, ਹੈ ਨਾ, ਨਾਲ ਜਿਹਨੇ ਆਪਾਂ ਨੂੰ ਭੇਜਿਆ ਦੁਨੀਆ 'ਤੇ ਆਪਣਾ ਮਾਲਕ ਆ, ਉਹਦੇ ਨਾਲ ਜੁੜ ਕੇ ਰਹੋ। ਕਿਸੇ ਵੀ ਪ੍ਰੋਫੈਸ਼ਨ ਦੇ ਵਿੱਚੋਂ ਕਿਤੇ ਵੀ ਪੜ੍ਹਦੇ ਹੋ, ਕੁਛ ਵੀ ਕਰਦੇ ਹੋ ਜ਼ਿੰਦਗੀ ਦੇ ਵਿੱਚ, ਜਿਹੜੀ ਆਪਣੀ ਮੰਨ ਲਓ ਲਾਈਫ ਆ, ਉਹਦੇ ਵਿੱਚ ਪਰਮਾਤਮਾ ਨੂੰ ਥੋ ਮਤਲਬ ਥੋੜ੍ਹਾ ਥੋੜ੍ਹਾ ਕਰਕੇ ਜ਼ਰੂਰ ਟਾਈਮ ਦਿਓ, ਕਿਉਂਕਿ ਬਿਜੀ ਲਾਈਫ ਆ, ਬਿਜੀ ਸ਼ਡਿਊਲ ਆ ਹਰ ਇੱਕ ਬੰਦੇ ਦਾ, ਔਖਾ ਬਹੁਤ ਆ ਪਰਮਾਤਮਾ ਨਾਲ ਜੁੜਨਾ, ਪਰ ਕੋਸ਼ਿਸ਼ ਕਰੋ ਵੀ ਦਸ ਮਿੰਟ ਪੰਦਰਾਂ ਮਿੰਟ ਅਸੀਂ ਜ਼ਰੂਰ ਉਹ ਪਰਮਾਤਮਾ ਦੀ ਯਾਦ ਵਿੱਚ ਕੱਢੀਏ, ਤਾਂ ਜੋ ਉਹ ਪਰਮਾਤਮਾ ਦਾ ਆਸਰਾ ਸਹਾਰਾ ਸਾਨੂੰ ਮਿਲਿਆ ਰਹੇ। ਉਮੀਦ ਕਰਾਂਗੇ ਬਾਈ ਵੀ ਸਾਰੇ ਤੁਸੀਂ ਆਪਦੀ ਜ਼ਿੰਦਗੀ ਖੁਸ਼ ਹੋਵੋਗੇ। ਅੱਜ ਦਾ ਮੈਸੇਜ ਸੀ, ਜਿਹੜਾ ਮੈਸੇਜ ਆਪਣਾ ਇਹੀ ਹੈ ਵੀ ਆਪਣੇ ਪਰਿਵਾਰ ਦੇ ਲਈ ਅਤੇ ਜਿਹੜੀ ਕੁੜੀ ਆ ਆਪਣੇ ਮਤਲਬ ਹਸਬੈਂਡ ਦੇ ਲਈ ਜਿਹੜਾ ਹਸਬੈਂਡ ਉਹ ਆਪਣੀ ਵਾਈਫ ਦੇ ਲਈ ਜਿੱਥੇ ਆਪਣਾ ਸੰਜੋਗ ਪਰਮਾਤਮਾ ਨੇ ਜੋੜਿਆ, ਉਹਨੂੰ ਇੰਨਾ ਕੁ ਸੋਹਣਾ ਨਿਭਾਓ, ਸਹੀ ਨਿਭਾਓ, ਸੱਚਾਈ ਦੇ ਉੱਤੇ ਚੱਲ ਕੇ, ਹੈ ਨਾ। ਅਤੇ ਆਪਦਾ ਵਧੀਆ ਮਿਹਨਤ ਕਰੋ, ਮਿਹਨਤ ਕਰਨ ਦੇ ਨਾਲ ਹੀ ਸਾਰਾ ਕੁਛ ਮਿਲਦਾ ਬਾਈ। ਮਿਹਨਤ ਕਰਕੇ ਆਪਦੀਆਂ ਪਦਵੀਆਂ 'ਤੇ ਪਹੁੰਚੋ, ਠੀਕ ਆ ਨਾ। ਅਤੇ ਸੋਹਣਾ ਜੀਵਨ ਆਪਦਾ ਪਿਆਰ ਨਾਲ ਰਹਿਣਾ ਸਿੱਖੋ, ਹਰ ਇੱਕ ਇਨਸਾਨ ਨਾਲ ਪਿਆਰ ਨਾਲ ਗੱਲ ਕਰੋ। ਇਹ ਬੋਲੀ ਦਾ ਹੀ ਬਹੁਤ ਵੱਡਾ ਰੋਲ ਆਪਣੀ ਜ਼ਿੰਦਗੀ 'ਚ। ਆਪਦੀ ਬੋਲੀ ਹੈ ਜਿਹੜੀ ਇੰਨੀ ਕੁ ਪਿਆਰੀ ਰੱਖੋ, ਵਧੀਆ ਹਰ ਇੱਕ ਦੀ ਸਤਿਕਾਰ ਇੱਜ਼ਤ ਕਰੋ ਹਰ ਇੱਕ ਦਾ, ਹੈ ਨਾ, ਆਪਣੇ ਵੱਡਿਆਂ ਦਾ। ਬਾਕੀ ਰਹਿ ਗਈ ਗੱਲ ਬਾਈ ਜਿਹੜਾ ਹੁਣ ਯਾਦ ਆਈ ਗੱਲ ਮਾਂ ਪਿਓ, ਠੀਕ ਆ ਨਾ। ਮਾਂ ਪਿਓ ਭਾਵੇਂ ਸਾਡਾ ਯਾਰ ਉਹ ਆਪਾਂ ਕਹਿੰਦੇ ਵੀ ਉਹਦਾ ਚੱਜ ਨਹੀਂ ਜਾਂ ਜੋ ਆਪਣੀ ਪੰਜਾਬੀ ਦੀ ਗੱਲ ਹੈ ਇਹ, ਜਿੱਦਾਂ ਦਾ ਵੀ ਹੋਵੇ ਬਾਈ ਯਾਰ ਉਹਨੂੰ ਇੰਨਾ ਕੁ ਪਿਆਰ ਦਿਓ, ਹੈ ਨਾ, ਇੰਨਾ ਕੁ ਸਤਿਕਾਰ ਦਿਓ। ਅਸੀਂ ਦੇਖੇ ਨੇ ਬੰਦੇ ਜਿਹੜੇ ਮਤਲਬ ਬਾਹਰ ਅੰਦਰ ਮਤਲਬ ਕੁੜੀਆਂ ਨਾਲ ਤਾਂ ਮਤਲਬ ਮਿੰਨਤਾਂ ਕਰਦੇ, ਤਰਲੇ ਕਰਦੇ ਦੇਖਿਆ, ਪਰ ਆਪਣੇ ਮਾਂ ਪਿਓ ਨੂੰ ਬਿਲਕੁਲ ਵੀ ਰਿਸ ਮਤਲਬ ਜਿਹੜਾ ਸਤਿਕਾਰ ਆਦਰ ਨਹੀਂ ਦਿੰਦੇ, ਹੈ ਨਾ। ਉਹ ਚਾਹੇ ਮਾੜਾ ਜਿਹਾ ਘੂਰ ਤੇ ਉਹ ਤੋਂ ਝੱਲਦੇ ਨਹੀਂ ਗੱਲ। ਵੀ ਸਭ ਤੋਂ ਵੱਡੀ ਗੱਲ ਮੈਸੇਜ ਇਹੀ ਹੈ ਵੀ ਆਪਣੇ ਮਾਂ ਪਿਓ ਨੂੰ, ਚਾਹੇ ਉਹ ਉਹਨਾਂ ਦਾ ਸੁਭਾਅ ਕਿੱਦਾਂ ਦਾ ਵੀ ਆ, ਹੈ ਨਾ, ਉਹ ਬਚਪਨ ਦੇ ਵਿੱਚ ਬੰਦੇ ਨੂੰ ਬੋਲਣਾ ਵੀ ਨਹੀਂ ਆਉਂਦਾ, ਉਦੋਂ ਮਾਂ ਜਿਹੜੀ ਇੱਕ ਪਿਓ ਆ ਆਪਣੀ ਸਾਰੀ ਬੋਲੀ ਸਮਝਦਾ, ਆਪਣੇ ਹਰ ਇੱਕ ਮਤਲਬ ਖਿਆਲ ਰੱਖਦਾ ਇੱਕ ਚੀਜ਼ ਦਾ, ਹੈ ਨਾ। ਹੁਣ ਅੱਜ ਬਜ਼ੁਰਗ ਹੋ ਗਏ ਉਹ, ਸਾਡਾ ਵੀ ਫਰਜ਼ ਬਣਦਾ ਬਾਈ। ਅਤੇ ਇਹ ਨਹੀਂ ਵੀ ਜਿੰਨਾ ਚਿਰ ਉਹ ਮਤਲਬ ਆਪਾਂ ਤੋਂ ਮਤਲਬ ਆਪਾਂ ਨੂੰ ਕਮਾਈ ਕਰਕੇ ਦਿੰਦੇ, ਆਪਾਂ ਉਨਾ ਚਿਰ ਹੀ ਉਹਨਾਂ ਦਾ ਇੰਨਾ ਕੁ ਜ਼ਿਆਦਾ ਮਤਲਬ ਉਹਨਾਂ ਨੂੰ ਕੇਅਰ ਕਰੋ ਯਾਰ, ਜਿਨ੍ਹਾਂ ਨੇ ਆਪਣੇ ਲਈ ਆਪਣੀ ਜਵਾਨੀ ਆਪਣਾ ਸਾਰਾ ਕੁਝ ਵਾਰਤਾ, ਹੈ ਨਾ। ਅਤੇ ਇਹ ਜ਼ਰੂਰੀ ਆ ਬਾਈ, ਆਪਣੇ ਮਾਂ ਪਿਓ ਸਾਂਭ ਲਓ, ਆਪਣੇ ਪਰਿਵਾਰ, ਕਿਉਂਕਿ ਰੋਲ ਮਿਲਿਆ ਸਾਨੂੰ। ਕੱਲ੍ਹ ਨੂੰ ਇਹ ਨਾ ਹੋ ਪਰਮਾਤਮਾ ਦੀ ਦਰਗਾਹ ਦੇ ਵਿੱਚ ਜਾ ਕੇ ਸਾਡੇ ਫਿਰ ਸੱਤਰ ਪੈਣ ਵੀ ਤੂੰ ਇੱਥੇ ਆ ਆਪਣੇ ਪਿਓ ਦੀ ਜਾਂ ਆਪਣੀ ਮਾਂ ਦੀ ਕੇਅਰ ਨਹੀਂ ਕੀਤੀ, ਤੂੰ ਧਿਆਨ ਨਹੀਂ ਦਿੱਤਾ, ਹੈ ਨਾ। ਅਤੇ ਫਿਰ ਇਹ ਚੀਜ਼ਾਂ ਨੂੰ ਆਪਾਂ ਨੂੰ ਜ਼ਰੂਰੀ ਆ ਬਾਈ ਵੀ ਇੰਨੇ ਕੁ ਮਤਲਬ ਸਿਆਣੇ ਹੋ ਕੇ ਚੱਲੀਏ ਅਸੀਂ, ਕਿਉਂਕਿ ਅੱਜ ਇੰਨਾ ਸਮਾਂ ਭਿਆਨਕ ਹੋ ਗਿਆ ਅਤੇ ਹਰ ਇੱਕ ਇਨਸਾਨ ਆ ਜਿਹੜਾ ਆਪਣੀ ਜ਼ਿੰਦਗੀ 'ਚ ਇੰਨਾ ਕੁ ਗਵਾਚਿਆ ਹੋਇਆ, ਉਹਨੂੰ ਕੁਛ ਵੀ ਪਤਾ ਹੀ ਨਹੀਂ ਲੱਗ ਰਿਹਾ ਮੈਂ ਕਰਨਾ ਕੀ ਆ, ਠੀਕ ਆ ਨਾ। ਇੱਕ ਤਾਂ ਪਰਮਾਤਮਾ ਨਾਲ ਜੁੜ ਕੇ ਰਹੋ ਅਤੇ ਧਿਆਨ ਰੱਖੋ ਵੀ ਸਾਡੇ ਕਰਕੇ ਕਿਸੇ ਦਾ ਹਿਰਦਾ ਨਾ ਦੁਖੇ, ਠੀਕ ਆ ਨਾ। ਇਹੀ ਮੈਸੇਜ ਆ ਬਾਈ, ਸਿਆਣੇ ਹੋ ਕੇ ਵਧੀਆ ਆਪਦੀ ਜ਼ਿੰਦਗੀ ਜਿਊਵੋ ਅਤੇ ਵੱਧ ਤੋਂ ਵੱਧ ਅੱਗੇ ਸ਼ੇਅਰ ਕਰਦਿਆ ਕਰੋ ਵੀਡੀਓ ਨੂੰ, ਅਤੇ ਸਾਨੂੰ ਕਿਉਂਕਿ ਹੌਸਲਾ ਮਿਲਦਾ ਵੀ ਹਾਂ ਆਪਣੇ ਭਰਾ ਭੈਣ ਆਪਣੇ ਨਾਲ ਜੁੜਦੇ ਨੇ ਜਿੰਨੇ ਵੀ ਆ ਸਾਰੇ।
ਤੇ
ਬਾਈ ਬਣ ਕੇ ਸੁਣਿਆ ਕਰੋ ਵੀ ਕੀ ਆਪਾਂ ਵਿਚਾਰ ਕਿਵੇਂ ਆ, ਹੈ ਨਾ, ਅਤੇ ਰਾਏ ਵੀ ਦਿਆ ਕਰੋ ਸਹੀ ਹੈ ਅਤੇ ਗਲਤ ਹੈ, ਕਿਉਂਕਿ ਆਪਾਂ ਸਾਰੇ ਇੱਕੋ ਜਿਹੇ ਹਾਂ, ਸਾਰੇ ਗਲਤੀਆਂ ਦੇ ਪੁਤਲੇ ਹਾਂ, ਸਾਰੇ ਗਲਤੀਆਂ ਕਰਦੇ ਹਾਂ। ਅਤੇ ਅਰਦਾਸ ਹੈ ਕਲਗੀਆਂ ਵਾਲੇ ਅੱਗੇ ਵੀ ਸਾਨੂੰ ਸੋਹਣਾ ਜੀਵਨ ਜਿਉਣ ਦੀ ਉਹ ਸੋਝੀ ਦੇਵੇ, ਪਿਆਰ ਬਖਸ਼ੇ। ਮਹਾਰਾਜ ਦਾ ਉਪਦੇਸ਼ ਹੈ, ਜਿਨ ਸਾਚ ਕਹੂੰ ਜਿਨ ਸੁਣ ਲਿਓ ਸਭੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਪ੍ਰੇਮ ਕਰੋ ਬਈ ਹਰ ਇੱਕ ਇਨਸਾਨ ਨਾਲ, ਹਰ ਇੱਕ ਜਾਨਵਰ ਦੇ ਨਾਲ, ਜੀਵ ਜੰਤੂ ਦੇ ਨਾਲ ਪ੍ਰੇਮ ਨਾਲ ਰਹਿਣਾ ਸਿੱਖੋ। ਆਹ ਲੜਾਈ ਝਗੜੇ ਈਰਖਾ ਦਵੈਸ ਇਹਦੇ 'ਚ ਕੁਛ ਨਹੀਂ ਰੱਖਿਆ। ਵਧੀਆ ਜੀਵਨ ਆਪਣਾ ਜਿਉਂ ਕੇ ਆਪਾਂ ਸੰਸਾਰ ਤੋਂ ਜਾਣਾ। ਇੱਕ ਜ਼ਿੰਦਗੀ 'ਚ ਕੋਸ਼ਿਸ਼ ਕਰਿਓ ਵੀ ਜਿੱਥੇ ਅਸੀਂ ਆਪਣੇ ਪਰਿਵਾਰਾਂ ਲਈ ਮਰਦੇ ਫਿਰਦੇ ਹਾਂ, ਭਾਵੇਂ ਬਾਈ ਥੋੜ੍ਹਾ ਹੋ ਜੇ, ਪਰਉਪਕਾਰ ਕਰਨਾ ਜ਼ਰੂਰ ਸਿੱਖੋ।
ਫਤਿਹਗੜ੍ਹ ਸਾਹਿਬ ਲੰਗਰਾਂ ਲਈ ਬਹੁਤ ਆ ਜਾ ਕੇ ਇੰਨੇ ਲੰਗਰ ਚੱਲਦੇ, ਇੰਨਾ ਕੁ ਦੁਨੀਆ ਉਹ ਕਰਦੀ ਆ। ਬਾਈ ਸੋਚਿਆ ਕਰੋ ਵੀ ਸਾਡੇ ਲਾਗੇ ਤਾਗੇ ਕੋਈ ਭੁੱਖਾ ਤਾਂ ਨਹੀਂ ਬੈਠਾ, ਕੋਈ ਲੋੜਵੰਦ ਤਾਂ ਨਹੀਂ ਬੈਠਾ, ਠੀਕ ਆ ਨਾ। ਕਿਉਂਕਿ ਇਹ ਚੀਜ਼ਾਂ ਬਹੁਤ ਵੱਡਾ ਮੈਸੇਜ ਆ, ਧਿਆਨ ਦਿਆ ਕਰੋ ਵੀ ਸਾਡੇ ਲਾਗੇ ਕਿਤੇ ਕੋਈ ਭੁੱਖਾ ਮਰੀ ਜਾਂਦਾ ਹੋਵੇ, ਅਸੀਂ ਮਤਲਬ ਕਿਤੇ ਗਲਤ ਜਗ੍ਹਾ 'ਤੇ ਆਪਣਾ ਜਿਹੜਾ ਪੁੰਨ ਦਾਣਾ ਉਹਨੂੰ ਲਾ ਰਹੇ ਹੋਈਏ ਨਾ। ਕੋਸ਼ਿਸ਼ ਕਰਿਆ ਕਰੋ ਵੀ ਜਿਹੜਾ ਲੋੜਵੰਦ ਆ ਉਹਦੇ ਤੱਕ ਆ ਜਿਹੜਾ ਆਪਣੀ ਮਤਲਬ ਕੋਈ ਵੀ ਦਾਨ ਆ ਜਾਂ ਕੁਛ ਵੀ ਆਪਾਂ ਕਰਦੇ ਹਾਂ, ਸੇਵਾ ਤੁਹਾਡੀ ਉਹ ਪਹੁੰਚੇ। ਇਹ ਚੀਜ਼ ਨੂੰ ਆਪਣੇ ਆਸੇ ਪਾਸੇ ਧਿਆਨ ਦਿਆ ਕਰੋ ਅਤੇ ਇਹੀ ਸਹੀ ਲੰਗਰ ਆ ਸਾਡੇ ਹਿਸਾਬ ਨਾਲ ਤਾਂ, ਜੇ ਆਪਾਂ ਲੋੜਵੰਦ ਤੱਕ ਆਪਣੀ ਜਿਹੜੀ ਸੇਵਾ ਕੀਤੀ ਆ ਉਹ ਪਹੁੰਚ ਜੇ। ਅਤੇ ਬਾਕੀ ਜਿਨ੍ਹਾਂ ਦੀ ਸਰਧਾ ਬਾਈ, ਸਰਧਾ ਦੇ ਮੂਹਰੇ ਸਭ ਕੁਛ ਫਿਰ ਫੇਲ ਹੋ ਜਾਂਦਾ। ਅਸੀਂ ਇਹ ਨਹੀਂ ਕਹਿੰਦੇ ਵੀ ਉੱਥੇ ਲੰਗਰ ਜਿਹੜਾ ਉਹ ਗਲਤੀ ਆ, ਅਗਲੇ ਦੀ ਹਰ ਇੱਕ ਦੀ ਬਹੁਤ ਵੱਡੀ ਵੱਡੀ ਸਰਧਾ ਵਾਲੇ ਲੋਕ ਵੀ ਵਿੱਚ ਪਏ ਨੇ। ਪਰ ਬੇਨਤੀ ਆ ਵੀ ਜਿੰਨੇ ਕੁ ਪਿਆਰ ਵਾਲੇ ਹੋ, ਜਿਹੜੀ ਸਾਡੀ ਗੱਲ ਨੂੰ ਮੰਨਦੇ ਹੋ, ਉਹਨਾਂ ਨੂੰ ਜ਼ਰੂਰ ਬੇਨਤੀ ਆ। ਜੇ ਪਰਮਾਤਮਾ ਨੇ ਆਪਾਂ ਨੂੰ ਮੰਨ ਲਓ ਮਹੀਨੇ 'ਚ ਆਪਾਂ ਨੂੰ ਕੋਲ ਵੀਹ ਹਜ਼ਾਰ ਆਉਂਦਾ, ਉਹਦੇ 'ਚ ਆਪਾਂ ਦੋ ਸੌ ਰੁਪਈਆ ਬਾਈ ਆਪਣੇ ਲਾਗੇ ਤਾਗੇ ਪਰਉਪਕਾਰ 'ਤੇ ਲਾਉਂਦੇ ਹਾਂ, ਤਾਂ ਜ਼ਿੰਦਗੀ 'ਚ ਤੁਸੀਂ ਐਂ ਦੇਖੋ ਵੀ ਆਨੰਦ ਕੀ ਆਉਂਦਾ ਜ਼ਿੰਦਗੀ ਜਿਉਣ ਦਾ। ਕਰਕੇ ਦੇਖਿਓ, ਪਰਮਾਤਮਾ ਬਹੁਤ ਵੱਡੀ ਬਰਕਤ ਪਾਉਂਦਾ ਆਪਣੀ ਕਮਾਈ ਦੇ ਵਿੱਚ, ਹੈ ਨਾ। ਅਤੇ ਇਹ ਨਾ ਸੋਚਿਆ ਕਰੋ ਵੀ ਅਸੀਂ ਤਾਂ ਗਰੀਬ ਹਾਂ ਯਾਰ, ਗਰੀਬ, ਚਾਹੇ ਆਪਾਂ ਔਖੇ ਹੋ ਕੇ ਜ਼ਿੰਦਗੀ ਕੱਢ ਰਹੇ ਹਾਂ, ਪਰ ਉਹਦੇ 'ਚ ਦਸਵੰਧ ਕੱਢਿਆ ਕਰੋ ਬਾਈ, ਇਹ ਜ਼ਰੂਰੀ ਆ। ਮਹਾਰਾਜ ਦਾ ਬਚਨ ਆ ਕਲਗੀਆਂ ਵਾਲੇ ਦਾ ਵੀ ਦਸਵੰਧ ਜ਼ਰੂਰ ਕੱਢਣਾ, ਜ਼ਰੂਰ ਲੋੜਵੰਦ ਬੰਦਾ ਦੇਖ ਕੇ ਕਿਸੇ ਨੂੰ, ਹੈ ਨਾ। ਜਿਵੇਂ ਹੁਣ ਠੰਡ ਚੱਲ ਰਹੀ ਆ ਬਾਈ, ਬਹੁਤ ਦੇਖੇ ਨੇ ਨੰਗੇ ਪੈਰੇ ਵੀ ਗਰੀਬਾਂ ਦੇ ਜਵਾਕ ਤੁਰੇ ਫਿਰਦੇ ਦੇਖੇ ਨੇ, ਹੈ ਨਾ। ਬਾਹਲੀ ਸਿਆਣਪ ਨਾ ਵਰਤਿਆ ਕਰੋ ਵੀ ਆ ਇਹਨੂੰ ਆਇਆ ਜਿਉਂ, ਬਸ ਉੱਥੇ ਜਿਹੜਾ ਬੰਦਾ ਮਿਲ ਗਿਆ ਯਾਰ, ਕਿਉਂਕਿ ਪਰਮਾਤਮਾ ਆਪਣੇ ਫੁਰਨਾ ਉਹਦੀ ਬਣਾਉਂਦਾ, ਉੱਥੇ ਡਿਊਟੀ ਲਾਉਂਦਾ ਪਰਮਾਤਮਾ ਵੀ ਲੈ ਵੀ ਤੂੰ ਇਹਦੀ ਸੇਵਾ ਕਰ। ਉੱਥੇ ਸਿਆਣਪ ਨਹੀਂ ਬਾਹਲੀ ਵਰਤਣੀ, ਜਿਹੜਾ ਬੰਦਾ ਮਿਲ ਗਿਆ ਉਹਦੀ ਵੀ ਸੇਵਾ ਕਰ ਲਓ। ਇਹ ਨਾ ਸੋਚੋ ਵੀ ਯਾਰ ਤਾਂ ਦੁਨੀਆ ਹੀ ਫਿਰਦੀ ਆ, ਬਹੁਤ ਦੁਨੀਆ ਇੱਥੇ ਐਂ ਜੋ ਆ। ਬਾਈ ਆਪਣੀ ਮਹਾਰਾਜ ਨੇ ਸਾਰੀ ਦੁਨੀਆ 'ਤੇ ਨਹੀਂ ਡਿਊਟੀ ਲਾਈ, ਜਿਹੜਾ ਤੇਰੇ ਕੋਲੇ ਭੇਜਿਆ ਉਹਦੀ ਤੈਨੂੰ ਡਿਊਟੀ ਲਾਈ ਆ ਮਹਾਰਾਜ ਨੇ ਵੀ ਤੂੰ ਇਹਦੀ ਭਾਈ ਸੇਵਾ, ਤੂੰ ਯੋਗ ਹੈ, ਠੀਕ ਆ ਨਾ। ਸੋਚਿਆ ਕਰੋ ਵੀ ਅੱਜ ਆਪਾਂ ਨੂੰ ਮਹਾਰਾਜ ਨੇ ਦੇਣ ਵਾਲੇ ਬਣਾਇਆ, ਮਹਾਰਾਜ ਮੰਗਣ ਵਾਲਿਆਂ 'ਚ ਨਾ ਕਰਦੇ, ਹੈ ਨਾ। ਕਿਉਂਕਿ ਮਹਾਰਾਜ ਕਹਿੰਦੇ ਜੇ ਉਹਨੂੰ ਬੰਦਾ ਯਾਦ ਨਾ ਕਰੇ, ਉਹਦੇ ਹੰਕਾਰ ਆ ਜੇ, ਫਿਰ ਉਹ ਮੰਗਣ ਵਾਲਿਆਂ ਦੀ ਲਾਈਨ 'ਚ ਵੀ ਖੜ੍ਹਾ ਦਿੰਦਾ। ਇਹਦਾ ਕਰਕੇ ਬਈ ਉਮੀਦ ਕਰਾਂਗੇ, ਇਹੀ ਅਰਦਾਸ ਕਰਦੇ ਹਾਂ ਮਹਾਰਾਜ ਕਿ ਜਿੰਨੇ ਵੀ ਤੁਸੀਂ ਪਿਆਰ ਵਾਲੇ ਹੋ, ਪਰਮਾਤਮਾ ਇੰਨੀਆਂ ਕੁ ਬਰਕਤਾਂ ਪਾਵੇ ਤੁਹਾਡੀ ਕਮਾਈ 'ਚ, ਪਰਮਾਤਮਾ ਤੁਹਾਨੂੰ ਤਰੱਕੀਆਂ 'ਤੇ ਪਹੁੰਚਾਵੇ, ਬੁਲੰਦੀਆਂ 'ਤੇ ਪਹੁੰਚਾਵੇ, ਖੁਸ਼ ਰੱਖੇ ਪਰਮੇਸ਼ਰ, ਹੈ ਨਾ। ਤੁਹਾਡੇ ਪਰਿਵਾਰਾਂ ਦੇ ਵਿੱਚ ਖੁਸ਼ੀਆਂ ਰਹਿਮਤਾਂ ਹੋਣ। ਅਤੇ ਪਰ ਇਹ ਹੋਊਗਾ ਉਦੋਂ ਬਾਈ ਜਦੋਂ ਆਪਾਂ ਸਾਰੇ ਆਪਣੇ ਲਈ ਮਿਹਨਤ ਕਰਾਂਗੇ। ਸਾਡੀ ਤਾਂ ਅਰਦਾਸ ਹੈ, ਤੁਸੀਂ ਸਾਰੇ ਵੀ ਆਪਣੀ ਕੋਸ਼ਿਸ਼ ਕਰਿਆ ਕਰੋ, ਜਦੋਂ ਵੀ ਦਿਨ 'ਚ ਟਾਈਮ ਲੱਗੇ ਉਹ ਪਰਮਾਤਮਾ ਨੂੰ ਜ਼ਰੂਰ ਚੇਤਿਆ ਕਰਿਆ ਕਰੋ, ਨਾਮ ਜਪਿਆ ਕਰੋ, ਬੰਦਗੀ ਕਰਿਆ ਕਰੋ ਜਿੰਨਾ ਹੋ ਸਕਦਾ। ਸੋ ਬਸ ਇਹੀ ਲਾਸਟ ਮੈਸੇਜ ਹੈ ਵੀ ਚੰਗੀ ਜ਼ਿੰਦਗੀ ਜਿਉਂ ਕੇ ਆਪਾਂ ਸਾਰਿਆਂ ਨੇ ਜਾਣਾ, ਇਹਦੇ 'ਚ ਹੀ ਖੁਸ਼ ਰਹਿ ਸਕਦੇ ਆਪਾਂ। ਜੇ ਆਪਾਂ ਕਹੀਏ ਗ ਜ਼ਿੰਦਗੀ ਜਿਹੜੀ ਆਪਣੀ ਉਹਨੂੰ ਗੰਦਲੀ ਕਰਕੇ ਆਪਾਂ ਜਾਂ ਮਾੜੇ ਕਰਮ ਕਰਕੇ, ਕੋਈ ਬੰਦਾ ਜ਼ਿੰਦਗੀ ਖੁਸ਼ ਨਹੀਂ ਹੋ ਸਕਿਆ ਬਾਈ, ਭਾਵੇਂ ਉਹ ਜਿੰਨਾ ਮਰਜ਼ੀ ਵੀ ਵਿਕਾਰਾਂ 'ਚ ਕੁਛ ਵੀ ਕਰ ਲਏ, ਉਹ ਖੁਸ਼ ਨਹੀਂ ਹੋ ਸਕਦਾ, ਠੀਕ ਹੈ ਨਾ। ਜ਼ਿੰਦਗੀ ਨੂੰ ਇੰਜੋਏ ਕਰੋ, ਪਰ ਸੋਹਣੀ ਜ਼ਿੰਦਗੀ ਜਿਉਵੋ, ਸੱਚੀ ਸੁੱਚੀ ਜ਼ਿੰਦਗੀ ਜਿਉਵੋ। ਇਹ ਮੈਸੇਜ ਅੱਜ ਦਾ ਸਾਰੇ ਭਰਾਵਾਂ ਲਈ। ਸੋ ਇਹ ਬੇਨਤੀ ਪ੍ਰਵਾਨ ਕਰਿਓ ਜੀ।
ਇੱਕ ਵਾਰ ਇੱਕ ਵਾਰ ਫੇਰ ਤੋਂ ਬਾਈ ਸਾਰਿਆਂ ਨੂੰ ਨਵੇਂ ਸਾਲ ਦੀਆਂ ਲੱਖ ਲੱਖ ਮੁਬਾਰਕਾਂ ਨੇ।
ਵਾਹਿਗੁਰੂ। ਹਾਂ,
ਅਤੇ ਮਹਾਰਾਜ ਨੂੰ ਇਹੀ ਅਰਦਾਸ ਕਰਾਂਗੇ ਵੀ ਜਿੰਨੇ ਵੀ ਵੀਰ ਭਾਈ ਨੇ ਸਾਰੇ ਖੁਸ਼ ਰਹਿਣ, ਸਾਰਿਆਂ ਨੂੰ ਪਰਮਾਤਮਾ ਚੜ੍ਹਦੀ ਕਲਾ ਰੱਖੇ।
ਹੂੰ।
ਇਸ ਦੇ ਨਾਲ ਬੁਲਾਈਏ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।